ਵਾਹਿਗੁਰੂ ਜੀ, ਜਿਨ੍ਹਾਂ ਸੰਗਤਾਂ ਨੂੰ ਲੱਗਦਾ ਹੈ ਕਿ ਅਸੀਂ ਹਰ ਰੋਜ਼ ਪਾਠ ਕਰਦੇ ਹਾਂ, ਵਾਹਿਗੁਰੂ ਦੇ ਦਰ 'ਤੇ ਨਤਮਸਤਕ ਹੁੰਦੇ ਹਾਂ, ਪਰ ਵਾਹਿਗੁਰੂ ਸਾਡੀ ਸੁਣਦੇ ਹੀ ਨਹੀਂ, ਸਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਬਹੁਤ ਹਨ, ਤਾਂ ਵਾਹਿਗੁਰੂ ਜੀ, ਉਹਨਾਂ ਲਈ ਅੱਜ ਦੀ ਇਹ ਵੀਡੀਓ ਹੈ। ਇੱਕ ਵਾਰੀ ਇੱਕ ਬੀਬੀ ਗੁਰੂ ਘਰ ਦੇ ਪਾਠੀ ਸਿੰਘ ਨੂੰ ਕਹਿਣ ਲੱਗੀ ਕਿ ਬਾਬਾ ਜੀ, ਮੈਂ ਬੜੇ ਹੀ ਪਾਠ ਕੀਤੇ ਨੇ, ਬੜੀਆਂ ਹੀ ਅਰਦਾਸਾਂ ਕੀਤੀਆਂ, ਪਰ ਗੁਰੂ ਤਾਂ ਸੁਣਦਾ ਹੀ ਨਹੀਂ। ਬਾਬਾ ਜੀ ਕਹਿੰਦੇ ਕਿ ਕੋਈ ਗੱਲ ਨਹੀਂ, ਗੁਰੂ ਇੱਕ ਦਿਨ ਤੇਰੀ ਵਾਰੀ ਜ਼ਰੂਰ ਲਿਆਵੇਗਾ। ਅੱਛਾ, ਤੂੰ ਦੱਸ ਕਿ ਤੇਰੇ ਕਿੰਨੇ ਬੱਚੇ ਨੇ? ਕਹਿੰਦੀ, ਬਾਬਾ ਜੀ, ਦੋ ਨੇ। ਕਹਿੰਦੇ, ਤੈਨੂੰ ਕਦੇ ਤੰਗ ਵੀ ਕਰਦੇ ਨੇ ਬੀਬੀ? ਕਹਿੰਦੀ, ਬਾਬਾ ਜੀ, ਪੁੱਛੋ ਨਾ, ਸਾਰਾ ਦਿਨ ਦੁਖੀ ਕਰਦੇ ਨੇ। ਇੱਕ ਨੂੰ ਕੋਈ ਚੀਜ਼ ਲੈ ਦੇਵੋ, ਦੂਜਾ ਨਾਰਾਜ਼ ਹੋ ਜਾਂਦਾ ਹੈ, ਤੇ ਦੂਜੇ ਨੂੰ ਕੋਈ ਚੀਜ਼ ਲੈ ਦੇਵੋ ਤਾਂ ਪਹਿਲਾ ਨਾਰਾਜ਼ ਹੋ ਜਾਂਦਾ ਹੈ, ਤੇ ਜੇ ਦੋਨਾਂ ਨੂੰ ਲੈ ਦੇਵੋ ਤਾਂ ਵੀ ਦੋ ਪਲ ਦੀ ਸੁੱਖ ਸ਼ਾਂਤੀ ਦੇ ਨਹੀਂ ਕੱਟਦੇ। ਬਾਬਾ ਜੀ ਕਹਿੰਦੇ ਕਿ ਦੇਖਿਆ ਬੀਬੀ, ਤੇਰੇ ਸਿਰਫ ਦੋ ਬੱਚੇ ਨੇ ਜਿਹੜੇ ਤੇਰੇ ਤੋਂ ਖੁਸ਼ ਨਹੀਂ ਰੱਖ ਹੋ ਰਹੇ, ਤਾਂ ਧੰਨ ਬਾਬਾ ਦੀਪ ਸਿੰਘ ਜੀ ਦੇ ਲੱਖਾਂ ਹੀ ਬੱਚੇ ਨੇ, ਉਹ ਵਾਰੋ ਵਾਰੀ ਸਭ ਨੂੰ ਦਾਤਾਂ ਦਿੰਦੇ ਨੇ, ਪਰ ਫਿਰ ਵੀ ਜਿਸ ਨੂੰ ਹਾਲੇ ਨਹੀਂ ਮਿਲੀ ਕੋਈ ਦਾਤ, ਉਹ ਗਿਲੇ ਸ਼ਿਕਵੇ ਬਹੁਤ ਕਰਦਾ ਹੈ। ਜੇ ਤੁਹਾਡੇ ਨਾਲ ਦਿਆਂ ਦੀਆਂ ਅਰਦਾਸਾਂ ਪੂਰੀਆਂ ਹੋ ਰਹੀਆਂ ਨੇ ਤਾਂ ਤੁਸੀਂ ਵੀ ਗੁਰੂ ਦਾ ਦਰ ਨਾ ਛੱਡੋ, ਉਹ ਤੁਹਾਨੂੰ ਆਪਣੇ ਬੱਚੇ ਮੰਨਦਾ ਹੈ। ਤੁਸੀਂ ਸ਼ਹੀਦ ਸਿੰਘਾਂ ਦੇ ਦਰਬਾਰ ਵਿੱਚ ਖਾਲੀ ਹੱਥ ਲੈ ਕੇ ਜਾ ਸਕਦੇ ਹੋ, ਪਰ ਵਾਪਸ ਬਾਬਾ ਜੀ ਝੋਲੀਆਂ ਭਰ ਕੇ ਹੀ ਮੋੜਦੇ ਨੇ। ਤਾਂ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦੁਨੀਆ ਦਾ ਸਭ ਤੋਂ ਵੱਡਾ ਕੋਰਟ ਹੈ, ਜਿਸ ਵਿੱਚ ਪਰਮਾਤਮਾ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਜੱਜ ਬਣ ਕੇ ਸਾਡੇ ਦੁੱਖ ਸੁੱਖ ਸੁਣਨ ਅਤੇ ਹਰ ਮੁਸ਼ਕਿਲ ਦਾ ਹੱਲ ਕਰਨ ਦੇ ਲਈ ਹਰ ਰੋਜ਼ ਵਿਰਾਜਮਾਨ ਹੁੰਦੇ ਹਨ ਵਾਹਿਗੁਰੂ ਜੀ। ਇਸ ਲਈ ਵਾਹਿਗੁਰੂ ਦੇ ਵਿੱਚ ਭਰੋਸਾ ਰੱਖੋ, ਬਾਣੀ ਦੇ ਨਾਲ ਜੁੜੇ ਰਹੋ, ਪਾਠ ਕਰਨਾ ਕਦੇ ਨਾ ਛੱਡੋ। ਵਾਹਿਗੁਰੂ ਜੀ ਸਾਡੀਆਂ ਸਾਰੀਆਂ ਮੁਰਾਦਾਂ ਜ਼ਰੂਰ ਪੂਰੀਆਂ ਕਰਨਗੇ। ਸਹੀ ਵਕਤ ਉਹਨਾਂ ਨੂੰ ਹੀ ਪਤਾ ਹੈ ਕਿ ਜਦੋਂ ਉਹਨਾਂ ਨੇ ਮੁਰਾਦਾਂ ਪੂਰੀਆਂ ਕਰਨੀਆਂ ਨੇ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।